ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT LIVE TV ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਬਦਾਮੀ ਰੰਗ ਦੀਆਂ ਬਹੁਤ ਸੋਹਣੀਆਂ ਜਰਸੀ ਵਹਿੜਾਂ ਵਿਖਾਉਣੀਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇੱਕ ਤਾਜੀ ਸੂਈ ਸਵਾਈ ਹੈ, ਮਗਰ ਵੱਛੀ ਹੈ, ਦੋ ਗੱਭਣਾਂ ਸੂਣ ਨੂੰ ਤਿਆਰ ਹੈ। ਜਾਤ ਬਰੀਡ ਬਹੁਤ ਹੈ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
9814426166।
ਇੱਕ ਵਾਰੀ ਫੇਰ ਦੱਸ ਦਿਓ।
9814426166।
ਜਸਕਰਨ, ਸੂਈ ਸਵਾਈ ਤੋਂ ਸ਼ੁਰੂ ਕਰ ਲਈ, ਕਹਿਣਾ ਮੈਂ ਸੂਆ।
ਹਾਂਜੀ ਬਾਈ, ਇਹ ਬਾਈ ਸੂਆ ਆਪਾਂ ਨੂੰ ਦੂਜਾ ਦੱਸਿਆ ਸੀ, ਆਪਾਂ ਤੀਜਾ ਮੰਨ ਕੇ ਲਈ ਆਈ।
ਠੀਕ ਹੈ।
ਅਗਲਾ ਭਾਵੇਂ ਤੀਜਾ ਮੰਨ ਲਏ, ਦੂਜਾ ਮੰਨ ਲਏ, ਉਹ ਮਰਜ਼ੀ ਅਗਲੇ ਦੀ ਨਾ ਬਾਈ। ਤੇ ਇਸ ਟਾਈਮ ਬਾਈ 12 ਤੋਂ 13 ਕਿਲੋ ਬੋਲਾ ਤਿਆਰ ਆ ਇਹਦੇ ਥੱਲੇ।
ਸੂਈ ਨੂੰ ਸਮਾਂ
ਅੱਜ ਦਿਨ ਤੀਜਾ ਹੀ, ਦੁੱਧ ਮੰਨ ਲਏ, ਬੋਲਾ ਮੰਨ ਲਏ, ਉਹ ਅਗਲੇ ਦੀ ਮਰਜ਼ੀ ਆ।
ਕਿੰਨਾ ਕੁ ਪਿਆ ਜੂ?
ਯਾਰ ਬਾਈ ਚਾਹੀਦਾ ਇਹਨੂੰ 16-17 ਕਿਲੋ ਦੇਣਾ ਚਾਹੀਦਾ।
ਜਾਇਜ਼ ਜਿਹਾ ਮੁੱਲ
ਜਾਇਜ਼ ਮੁੱਲ ਬਾਈ ਆਪਾਂ ਲੈਣ ਦੇਣ ਨਹੀਂ ਕਰਨਾ, ਬਸ 47,000 ਚੋਂ ਬਸ ਛੋਟ ਕਰ ਦਾਂਗੇ।
ਕੱਢੀਏ ਬਾਹਰ ਨੂੰ। ਮਗਰ ਦੋਸਤੋ ਵੱਛੀ ਹੈ, ਫੀਮੇਲ ਕਾਫ ਬਛੜੀ। ਬਾਈ ਕਹਿੰਦਾ ਦੂਜੇ ਸੂਏ ਸੂਈ ਹੈ, ਅਗਲਿਆਂ ਨੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ, ਆਪਾਂ ਤੀਜਾ ਸੂਆ ਮੰਨ ਕੇ ਲਈ ਹੈ। ਤੀਜਾ ਦਿਨ ਅੱਜ ਸੂਈ ਨੂੰ ਸਮਾਂ ਹੋ ਗਿਆ। 12 13 12 13 ਬਾਈ ਦੱਸਦਾ ਇਸ ਟਾਈਮ। ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਮੰਨਣਾ ਬੌਲਾ ਮੰਨ ਲਓ, ਤਿਆਰ ਹੈ। ਸੀਲ ਸਾਊ ਪੂਰੀ ਹੈ, ਹਵਾਨਾ ਸੋਹਣਾ। ਵੀਡੀਓ ਬਣਾਉਣ ਦਾ ਤੁਹਾਨੂੰ ਸਮਾਂ ਦੱਸ ਦੇਣਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। 10:51 ਤੇ ਵੀਡੀਓ ਬਣਾ ਰਹੇ ਆ, 28 ਤਰੀਕ ਹੈ, 10:51 ਤੇ ਵੀਡੀਓ ਬਣਾ ਰਹੇ ਆ। ਜਿਹਦੇ ਪਸੰਦ ਆਊਗੀ, ਭਾਵੇਂ ਸੁਬਾਹ ਸ਼ਾਮ ਦੋ ਟਾਈਮ, ਭਾਵੇਂ ਤਿੰਨ ਟਾਈਮ ਅਗਲਾ ਚੁਆਈ ਕਰਕੇ ਲੈ ਜੇ। ਸ਼ਾਮ ਦੀ ਚੁਆਈ 'ਚ ਸਾਰਾ ਦਿਨ ਹੀ ਪਿਆ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ, ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀਗਾ। 12 ਕਿਲੋ ਮੰਨ ਕੇ ਆ ਜਾਓ, ਖੁੱਲਾ ਕੰਡੇ ਵਾਲਾ ਦੁੱਧ ਤਿਆਰ ਹੈ। ਥਣ ਮੁੱਠੀ ਵਾਲੇ, ਹੱਥੀ ਚੁਆਈ ਵਾਲੇ, ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। 16 ਕਿਲੋ ਵਾਂਗੂ ਬਾਈ ਦੱਸਦਾ ਪਿਆ ਜੂ, 47,000 ਦੀ ਦੇ ਦੇਣੀ ਹੈ, ਮਗਰ ਵੱਛੀ ਹੈ। ਤੇ ਜਿਹੜੀ ਅੱਜ ਤਿੰਨਾਂ ਦਿਨਾਂ ਦੀ ਸੂਈ 12 ਕਿਲੋ ਬੌਲੀ ਚਵਾਈ ਜਾਂਦੀ ਹੈ, 15-16 ਕਿਲੋ ਖੁੱਲਾ ਦੁੱਧ ਪਿਆਉਣ ਦਾ ਹੱਕ ਵੀ ਬਣਦਾ। ਕੱਦ ਕਾਠ ਵੱਡਾ ਹੀ ਹੈ, ਉਹ ਹਿਸਾਬ ਨਾਲ ਮੁੱਲ ਵੀ ਜਾਇਜ਼ ਹੀ ਹੈ, 47,000।
47,000 ਚੋਂ ਕੋਈ ਮਾਣ ਤਾਣ ਹੋ ਜੂ। 16-17 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਕੱਦ ਵੱਡਾ, ਤਾਜੀ ਸੂਈ, ਮਗਰ ਵੱਛੀ। 2 ਨੰਬਰ ਤੇ ਆ ਜਾਈਏ ਬਾਈ।
ਇਹ ਬਾਈ ਮੂੰਹੋਂ ਚਾਰ ਦੰਦ ਆ ਜੀ।
ਚੌਗੀ।
ਹਾਂਜੀ, ਤੇ ਦੂਜਾ ਸੂਆ ਸੂੰਦੀ ਆ ਬਾਈ। ਦਿਨ ਲਊਗੀ 10 ਤੋਂ 15, ਆਪਾਂ 12 13 ਮੰਨ ਕੇ ਲਈ ਆ ਆਪ।
10 15। ਠੀਕ ਹੈ।
ਤੇ ਵੈੜ ਕੱਚੀ ਕੱਚੀ ਆ ਤੇ ਆਪਾਂ ਦੇ ਵੀ ਅੱਜ ਕੱਚੀ ਦੇ ਭਾਅ 'ਚ ਹੀ ਦੇਣੀ ਆ।
ਕਿੰਨੇ ਦੀ?
ਅੱਜ ਆਪਾਂ 41,000 ਦੀ ਦੇ ਦੇਣੀ ਆ, ਤੇ ਜਿੱਦੇ ਵੈੜ ਤਿਆਰ ਹੈਗੀ ਉਹਦੇ 50 ਤੋਂ ਬਾਹਰ ਨਿਕਲਦੀ, ਤੁਹਾਨੂੰ ਵੀ ਵਿਕੀ ਜਾਂਦੀ ਆ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਬਾਈ ਦੇ ਜੂ 14-15 ਕਿਲੋ ਆਰਾਮ ਨਾਲ।
ਕੱਢੀਏ ਬਾਹਰ ਨੂੰ। ਦੋਸਤੋ, 2 ਨੰਬਰ ਦੂਜੇ ਸੂਏ ਸੂੰਦੀ ਆ।
ਬਾਕੀ ਐ ਆ, ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਵੇਖੀ ਆ
ਸੀਲ ਸਾਊ ਬਹੁਤ ਆ। ਥਣ ਚਾਰ ਹੀ ਆ, ਕੋੜਸ਼ਾਂਗ ਭੂਰਾ ਵੀ ਨਹੀਂ, ਸੋਹਣੇ ਥਣ ਆ। ਵਲ ਢਿੱਲਾਂ ਬਹੁਤ ਪਈਆਂ, ਕੱਲੀ ਕੱਚੀ ਕੱਚੀ ਆ। 12 ਕੁ ਦਿਨ ਕੱਚੀ ਮੰਨ ਕੇ ਬਾਈ ਕਹਿੰਦਾ ਲਈ ਆ। 10 ਤੋਂ 15 ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਸੂਪੂ, ਕੋਈ 2 ਦਿਨ ਪਹਿਲਾਂ ਵੀ ਸੂ ਸਕਦੀ ਆ। 10 ਤੋਂ 15 ਦਿਨਾਂ ਦੇ ਵਿੱਚ ਵਿੱਚ ਸੂਪੂ, 14 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਅੱਜ ਕੱਚੀ ਕਰਕੇ ਬਾਈ ਕਹਿੰਦਾ 40 ਤੇ 1 41,000 ਦੀ ਦੇ ਦੇਣੀ ਆ। ਮੂੰਹ ਮੱਥਾ ਬਾਹਲਾ ਹੀ ਸੋਹਣਾ, ਛੋਟਾ ਕੰਨ ਹੈ, ਬੋਦੀ ਵਾਲੀ ਵੱਛੀ, ਬਦਾਮੀ ਰੰਗ ਦੀ, ਦੂਜਾ ਸੂਆ, ਪਾਨ ਦੇ ਪੱਤੇ ਵਰਗਾ ਕੰਨ ਹੈ।
ਬਾਕੀ ਬਰੀਡ ਫੁੱਲ ਆ ਬਾਈ।
ਹਾਂ, ਜਾਤ ਬਰੀਡ ਬਹੁਤ ਹੈ।
ਬਾਕੀ ਵੱਛੀ ਦੀ ਤੋਰ ਹੀ ਦੱਸਦੀ ਆ।
ਤੋਰ ਤੋਰ ਪੂਰੀ ਚੰਗੀ, ਨਵਾਂ ਹਾਣ ਵੱਛੀ, ਦੂਜਾ ਸੂਆ, ਪਲ ਢਿੱਲਾਂ ਬਹੁਤ ਪਈਆਂ, ਲੇਵਾ ਵੈੜ ਲਾਊ ਬਹੁਤ, ਕੱਲੀ ਕੱਚੀ ਕੱਚੀ ਹੈ। 12-13 ਦਿਨ, 12-13 ਦਿਨ ਅਗਲਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਤਿਆਰ ਹੋਈ ਵੱਛੀ ਬਾਈ ਕਹਿੰਦਾ 50,000 ਤੋਂ ਬਾਹਰ ਦੀ ਆ।
ਐ ਨਾ ਬਾਈ, ਤਿਆਰ ਹੋਈ ਕਿਸੇ ਨੇ 50 ਦੀ ਵੀ ਨਹੀਂ ਦੇਣੀ, ਇਹਦਾ 52 53 55 ਹੀ ਮੰਗੂਗਾ।
ਹਾਂ
ਤੇ ਜੇ ਕਿਸੇ ਨੇ ਸਾਂਭਣੀ ਆ, ਇਹਨਾਂ 10 ਦਿਨਾਂ 'ਚ 10,000 ਖਾਣਾ ਵੀ ਹੈ ਨਹੀਂ।
ਹਾਂ, 10 ਦਿਨਾਂ 'ਚ 10,000 ਤਾਂ ਕਿੱਧਰੋਂ ਖਾ ਜੂਗੀ।
ਹਾਂ, ਠੀਕ ਆ, 1000 2000 ਖਾ ਜੂਗੀ ਤੇ ਅਗਲੇ ਦਾ ਫਾਇਦਾ ਹੋ ਜਾਣਾ ਲੈਣ ਵਾਲੇ ਬੰਦੇ ਦਾ।
ਹਾਂ। ਦੋਸਤੋ, ਬਾਈ ਦੀ ਗੱਲ ਇਹ ਵੀ ਸਹੀ ਆ। ਤਿਆਰ ਹੋਈ ਵੱਛੀ 52,000 ਦੀ, 53,000 ਦੀ ਬਾਈ ਕਹਿੰਦਾ, ਤੇ ਅੱਜ 40 ਤੇ ਇੱਕ 41,000 ਦੀ ਦੇ ਦੇਣੀ ਆ। 41,000 ਚ ਕੋਈ ਮਾਣ ਵੀ ਬਾਈ ਕਹਿੰਦਾ ਕਰ ਦੂ। 10 ਦਿਨਾਂ ਚ 10,000 ਤਾਂ ਬਾਈ ਕਹਿੰਦਾ ਖਾਣੋਂ ਰਹੀ। ਅੱਜ ਤੁਹਾਨੂੰ ਤੁਸੀਂ ਕੱਚੀ ਲੈ ਲਓਗੇ, ਤੁਹਾਨੂੰ 10-12,000 ਭਾਅ ਚ ਮਿਲ ਜੂ, ਕਿਉਂਕਿ ਬਾਈ ਵਪਾਰ ਦਾ ਕੰਮ ਕਰਦਾ, ਡੇਲੀ ਪਸ਼ੂ ਆਉਂਦੇ ਆ, ਸੇਲ ਹੋ ਕੇ ਜਾਂਦੇ ਆ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਉਹਨੂੰ ਅੱਜ ਕੱਚੀ ਲਈ ਕਹਿੰਦੀ ਵੀ ਕੀ ਆ, ਕੱਚੀ ਲਈ ਅੱਜ ਵੈੜ 10-12,000 ਭਾਅ 'ਚ ਮਿਲ ਜਾਣੀ ਆ। ਤੇ ਜੇ ਅੱਜ ਤਿਆਰ ਹੁੰਦੀ 52-53,000 ਦੀ ਮਿਲਣੀ ਸੀ। ਉਹੀ ਦੋ ਤਿੰਨ ਗੱਟੇ ਫੀਡ ਦੇ ਲਿਆਇਓ, ਜਿਹੜਾ 8-10 ਹਜ਼ਾਰ ਤੁਹਾਨੂੰ ਭਾਅ 'ਚ ਮਿਲਣੀ ਆ, ਤੇ ਸੂਈ ਨੂੰ ਫੀਡ ਪਾਇਓ ਤੇ ਗਰਮੀਓ ਗਰਮੀ ਕਰਮਾਂ ਵਾਲੀ ਵਧੀਆ ਬਾਲਟੀ ਦੁੱਧ ਦੀ ਉਸ ਵੇਲੇ ਬਾਲਟੀ ਸੁਬਾਹ ਬਾਲਟੀ ਸ਼ਾਮ ਡੱਕ ਦਿਆ ਕਰੂਗੀ। ਸੀਲ ਸਾਊ ਫੁੱਲ ਹੈ, ਕੱਲੀ ਕੱਚੀ ਕੱਚੀ ਹੈ, ਲੇਵਾ ਲਾਊ ਬਹੁਤ ਆ, ਵਾਲ ਢਿੱਲਾਂ ਸਾਰੀਆਂ ਕੱਢ ਕੇ ਸੋਹਣਾ।
ਸੀਲ ਤਾਂ ਬਹੁ ਬਾਈ ਹਾਂ।
ਲਾਸਟ ਤੇ ਆ ਜਾਈਏ।
ਇਹ ਬਾਈ ਆਪਾਂ ਥੋੜਾ ਜਿਹਾ ਲੇਟ ਹੋ ਗਏ, ਇਹ ਸੇਲ ਹੋ ਗਈ।
ਇਹ ਸੇਲ ਹੋ ਗਈ।
ਹਾਂਜੀ ਬਾਈ।
ਬੱਚਾ ਬਹੁਤ ਸੋਹਣਾ ਸੀ ਨਾ।
ਬੱਚੀ ਬਾਈ ਟੌਪਰ ਸੀ, ਆਪਾਂ ਪਿੰਡੋਂ ਹੀ ਲਈ ਸੀਗੀ ਲੋਕਲੀ।
ਠੀਕ ਹੈ।
ਇਹ ਵੀ ਮੂੰਹੋਂ ਚਾਰ ਦੰਦ ਦੀ ਸੀਗੀ।
ਠੀਕ ਹੈ।
ਹਾਂ, ਜਾਤ ਬਰੀਡ ਇਹਦੀ ਵੀ ਬਹੁਤ ਸੀਗੀ।
ਦੋਸਤੋ, ਜਾਤ ਬਰੀਡ ਬਹੁਤ ਆ, ਪਰ ਇਹ ਬਾਈ ਕਹਿੰਦਾ ਸੇਲ ਹੋ ਗਈ, ਥੋੜਾ ਕੁ ਟਾਈਮ ਪਹਿਲਾਂ ਹੀ ਸੇਲ ਹੋਈ ਹੈ। ਜੇ ਕਿਤੇ ਘੰਟਾ ਕੁ ਪਹਿਲਾਂ ਮੈਂ ਆ ਜਾਂਦਾ ਫਿਰ ਤਿੰਨ ਨਗ ਵਿਖਾਉਣੇ ਸੀ, ਹੁਣ ਦੋ ਨਗ ਹੈ। ਇੱਕ ਤਾਜੀ ਸੂਈ ਸਵਾਈ ਜਰਸੀ ਤੇ ਇੱਕ ਗੱਭਣ, ਬਿਲਕੁਲ ਸਸਤੇ ਮੁੱਲ ਦੀ, 41,000 ਚੋਂ ਮਾਣ ਤਾਨ ਕਰ ਦੂੰ। ਇੱਕ ਨੰਬਰ ਥੱਲੇ 12-13 ਕਿਲੋ ਬੌਲੀ ਤਿਆਰ ਹੈ। ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ, 16-17 ਕਿਲੋ ਦੁੱਧ ਪਿਆ ਜੂ, ਮੁੱਲ 47,000। ਬਿਲਕੁਲ ਸਸਤੇ ਮੁੱਲ ਦੀਆਂ ਦੋ ਸੋਹਣੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਹੈ। ਇੱਕ ਨੰਬਰ ਵੱਡੇ ਕੱਦ ਵਾਲੀ ਜਰਸੀ ਆ, ਮਗਰ ਵੱਛੀ ਆ, 12-13 ਬੌਲੀ ਤਿਆਰ ਹੈ, 16-17 ਕਿਲੋ ਦੁੱਧ ਪਿਆ ਜੂ, ਮੁੱਲ 47,000। ਦੋ ਨੰਬਰ ਗੱਭਣ, ਫੋਨ ਨੰਬਰ ਸਕਰੀਨ ਤੇ। ਬਿਲਕੁਲ ਸਸਤੇ ਮੁੱਲ ਦੇ ਦੋ ਪਸ਼ੂ, ਜਿਹਦੇ ਜਿਹੜਾ ਵੀ ਪਸੰਦ ਆਉਂਦਾ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।